ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤ\ਪਾਲ ਦੀ ਸੰਸਦੀ ਖਤਰੇ ਦੇ ਵਿੱਚ ਪੈਂਦੀ ਨਜ਼ਰ ਆ ਰਹੀ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਲੋਕ ਸਭਾ ਸੈਸ਼ਨ 'ਚ ਸ਼ਾਮਿਲ ਹੋਣ ਲਈ ਦਾਖਲ ਕੀਤੀ ਪਟੀਸ਼ਨ ਤੇ ਸੁਣਵਾਈ ਮੰਗਲਵਾਰ ਤੱਕ ਮੁਅੱਤਲ ਕਰ ਦਿੱਤੀ ਹੈ। ਦੱਸ ਦਈਏ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤ\ਪਾਲ ਸਿੰਘ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਕੇ ਲੋਕ ਸਭਾ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਇਜਾਜ਼ਤ ਮੰਗੀ ਹੈ। ਸੰਸਦ ਨੇ ਕਿਹਾ ਹੈ ਕਿ ਅਰਜ਼ੀ 'ਚ ਹਾਈ ਕੋਰਟ ਨੂੰ ਕਿਹਾ ਹੈ ਕਿ ਜੇਕਰ ਉਹ ਲਗਾਤਾਰ ਸੱਠ ਦਿਨ ਲੋਕ ਸਭਾ 'ਚ ਸ਼ਾਮਿਲ ਨਹੀਂ ਹੁੰਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਹਾਈ ਕੋਰਟ ਦੇ ਵਿੱਚ ਅੱਜ ਸੁਣਵਾਈ ਦੌਰਾਨ ਲੋਕ ਸਭਾ ਸੈਸ਼ਨ ਦੇ ਵਿੱਚ ਸ਼ਾਮਿਲ ਹੋਣ ਦੀ ਮੰਗ ਕੀਤੀ, ਜਿਸ ਦੇ ਮੁੱਖ ਜੱਜ ਨੇ ਕਿਹਾ ਹੈ ਕਿ ਹੁਣ ਤਾਂ ਸੈਸ਼ਨ ਹੀ ਖਤਮ ਹੋ ਚੁੱਕਿਆ ਹੈ। ਇਸ ਤੇ ਕੇਂਦਰ ਸਰਕਾਰ ਦੇ ਵਕੀਲ ਨੇ ਕਿਹਾ ਕਿ ਅਜੇ ਕਮੇਟੀਆਂ ਬਣਾਈਆਂ ਗਈਆਂ ਹਨ, ਦਸ ਮਾਰਚ ਨੂੰ ਮੁੜ ਤੋਂ ਸੈਸ਼ਨ ਸ਼ੁਰੂ ਹੋਵੇਗਾ। ਉਧਰ ਅੰਮ੍ਰਿਤ\ਪਾਲ ਦੇ ਵਕੀਲ ਨੇ ਵੀ ਹਾਈ ਕੋਰਟ ਨੂੰ ਦੱਸਿਆ ਕਿ ਉਹ ਲਗਾਤਾਰ ਛਿਆਲੀ ਦਿਨਾਂ ਤੋਂ ਲੋਕ ਸਭਾ ਸੈਸ਼ਨ ਦੇ ਵਿੱਚ ਗੈਰ ਹਾਜ਼ਰ ਹਨ ਅਤੇ ਜੇਕਰ ਸੱਠ ਦਿਨ ਲਗਾਤਾਰ ਗੈਰ ਹਾਜ਼ਰ ਰਹੇ ਤਾਂ ਸੀਟ ਖਾਲੀ ਮੰਨ ਲਈ ਜਾਵੇਗੀ। ਵਕੀਲ ਨੇ ਕਿਹਾ ਕਿ ਅੰਮ੍ਰਿਤ\ਪਾਲ ਸਿੰਘ ਇਸ ਸਮੇਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੋਈ ਵੀ ਜਾਣਕਾਰੀ ਹੀ ਨਹੀਂ ਦਿੱਤੀ ਜਾ ਰਹੀ। ਇਸ ਤੇ ਹਾਈ ਕੋਰਟ ਨੇ ਪੁੱਛਿਆ ਕਿ ਹੁਣ ਉਹਨਾਂ ਕੋਲ ਕਿੰਨੇ ਦਿਨ ਬਚ ਗਏ ਨੇ, ਤਾਂ ਵਕੀਲ ਨੇ ਦੱਸਿਆ ਕਿ ਸਿਰਫ ਛੇ ਦਿਨ ਬਾਕੀ ਨੇ। ਇਸ ਪਿੱਛੇ ਹਾਈ ਕੋਰਟ ਨੇ ਸੁਣਵਾਈ ਮੰਗਲਵਾਰ ਤੱਕ ਮੁਅੱਤਲ ਕਰ ਦਿੱਤੀ ਹੈ। ਅੰਮ੍ਰਿਤ\ਪਾਲ ਦੇ ਵਕੀਲ ਨੇ ਹਾਈ ਕੋਰਟ ਦੇ ਵਿੱਚ ਦਾਖਲ ਪਟੀਸ਼ਨ ਦੇ ਵਿੱਚ ਕਿਹਾ ਹੈ ਕਿ ਲੋਕ ਸਭਾ ਸਕੱਤਰ ਨੇ ਉਹਨਾਂ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਉਹ ਹੁਣ ਤੱਕ ਛਿਆਲੀ ਦਿਨਾਂ ਤੋਂ ਲੋਕ ਸਭਾ ਚੋਂ ਗੈਰ ਹਾਜ਼ਰ ਹਨ। ਜੇਕਰ ਉਹ ਲਗਾਤਾਰ ਸੱਠ ਦਿਨ ਲੋਕ ਸਭਾ ਸੈਸ਼ਨ ਦੇ ਵਿੱਚ ਸ਼ਾਮਿਲ ਨਹੀਂ ਹੁੰਦੇ ਤਾਂ ਉਹਨਾਂ ਦੀ ਲੋਕ ਸਭਾ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਵਕੀਲ ਨੇ ਅਦਾਲਤ ਨੂੰ ਦੱਸਿਆ ਹੈ ਕਿ ਸਾਂਸਦ ਅੰਮ੍ਰਿਤ\ਪਾਲ ਲੋਕ ਸਭਾ ਸੈਸ਼ਨ ਦੇ ਵਿੱਚ ਪਹਿਲਾਂ ਚੌਵੀ ਜੂਨ ਤੋਂ ਦੋ ਜੁਲਾਈ ਤੱਕ, ਸਿਰਫ ਦੋ ਜੁਲਾਈ ਤੋਂ ਨੌਂ ਅਗਸਤ ਦਰਮਿਆਨ ਉੱਨੀ ਦਿਨਾਂ ਲਈ ਅਤੇ ਉਸ ਤੋਂ ਬਾਅਦ ਪੱਚੀ ਜਨਵਰੀ ਤੋਂ ਬਾਰਾਂ ਦਸੰਬਰ ਤੱਕ ਅਠਾਰਾਂ ਦਿਨ ਗੈਰ ਹਾਜ਼ਰ ਰਹੇ ਨੇ। ਇਹ ਵੀ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਦਿੱਲੀ ਹਾਈ ਕੋਰਟ ਨੇ ਜੇਲ੍ਹ 'ਚ ਬੰਦ ਜੰਮੂ ਕਸ਼ਮੀਰ ਦੇ ਸੰਸਦ ਮੈਂਬਰ ਅਬਦੁਲ ਰਸ਼ੀਦ ਸ਼ੇਖ ਉਰਫ ਰਾਸ਼ੀਦ ਇੰਜੀਨੀਅਰ ਨੂੰ ਸੰਸਦ ਦੇ ਚੱਲ ਰਹੇ ਇਜਲਾਸ ਦੇ ਵਿੱਚ ਸ਼ਾਮਿਲ ਹੋਣ ਲਈ ਦੋ ਦਿਨਾਂ ਦੀ ਰਿਆਸਤੀ ਪੈਰੋਲ ਦੀ ਇਜਾਜ਼ਤ ਦਿੱਤੀ ਸੀ। ਰਸ਼ੀਦ, ਜੋ ਜੰਮੂ ਕਸ਼ਮੀਰ ਦੇ ਬਾਰਾਮੂਲਾ ਸੰਸਦੀ ਹਲਕੇ ਤੋਂ ਲੋਕ ਸਭਾ ਮੈਂਬਰ ਹਨ, ਜੰਮੂ ਕਸ਼ਮੀਰ ਦੇ ਵਿੱਚ ਵੱਖਵਾਦੀਆਂ ਤੇ ਅੱਤਵਾਦੀਆਂ ਸਮੂਹਾਂ ਨੂੰ ਫੰਡ ਦੇਣ ਦੇ ਦੋਸ਼ਾਂ ਨਾਲ ਸੰਬੰਧਿਤ ਅੱਤਵਾਦੀ ਫੰਡਿੰਗ ਮਾਮਲੇ ਦੇ ਵਿੱਚ ਮੁਕੱਦਮੇ ਦਾ ਸਾਹਮਣਾ ਕਰ ਰਹੇ ਨੇ ਤੇ ਜੇਲ੍ਹ ਦੇ ਵਿੱਚ ਬੰਦ ਨੇ।
यूनियन ऑफ इंडिया के वकील साहब को बेंच ने कहा है कि आप पता कीजिए कि जो कमेटी ये फैसला लेती है कि साठ दिन के बाद अगर कोई आप पार्लियामेंट अटेंड ना करे तो आपकी सीट वेकेंट डिक्लेयर की जा सकती है, तो वो कमेटी कॉन्स्टिट्यूट हुई है या नहीं हुई है? अगर कमेटी है तो उन्होंने क्या फैसला लिया है? अगर फैसला नहीं लिया तो कब लेंगे?
ये जानने के लिए मिस्टर सत्यपाल जैन जी ने टाइम दिया है कि हम दो चार दिन में बता देंगे आपको।
सर, कितने दिन बचे थे?
ਇਹਦੇ ਵਿੱਚ ਸਰ ਇੱਕ ਦੋ,
आपने कहा कि छह दिन बचे हैं सेशन।
ਕਿਉਂਕਿ ਪਿਛਲੀ ਵਾਰ ਦੱਸਿਆ ਛਿਆਹਠ,
चार दिन ही बचे थे, फिफ्टी सिक्स डेज लिखा हुआ है लेटर्स में।
ਜੀ।
ਜਿਹੜਾ ਹੁਣ ਲੇਟੈਸਟ ਆਇਆ।
हाँ,
ਤੇ ਇਹ ਵੀ ਪੁੱਛਿਆ ਹਾਈ ਹਾਈ ਕੋਰਟ ਨੇ ਕਿ ਸੈਸ਼ਨ ਤਾਂ ਹੁਣ ਖਤਮ ਹੋ ਗਿਆ ਤੇ ਅਗਲਾ ਸੈਸ਼ਨ ਕਦੋਂ ਸ਼ੁਰੂ?
कि आप उसके बाद आ जाना, अगले सेशन से पहले आ जाना। तो अगला सेशन जैसे उन्होंने बताया कि ग्यारह मार्च को शुरू होगा या तेरह को होगा, तो उसमें कोई खास टाइम है नहीं।
ਦਸ ਨੂੰ ਕਹਿ ਰਹੇ।
तो प्लस हमने बाकी प्रेयर्स भी मांगी है ना कि वो जेल अथॉरिटीज़ हमें कम्युनिकेट करने नहीं देती फ्रीली विद लोकसभा सेक्रेटेरिएट। तो प्लस उसके लिए जो हमारा एमपी लोकल एरिया फंड्स हैं उसको स्पेंड करने के लिए जो अथॉरिटी है या रिकमेंडेशन है, विदाउट कम्युनिकेशन मैं कैसे दे पाऊंगा। तो ये सारे जो रिलीफ्स है वो भी मैं हमने मांगी है। तो सिर्फ
ਹੁਣ ਕੁੱਲ ਮਿਲਾ ਕੇ ਸੋਮਵਾਰ ਨੂੰ ਹੁਣ ਮੰਗਲਵਾਰ
मंगलवार को उन्होंने टाइम दिया है।
ਸਰ, ਹੁਣੇ ਕੋਈ ਨੋਟਿਸ ਨੋਟਿਸ ਇਸ਼ੂ ਹੋਇਆ ਜਾਂ ਨੋਟਿਸ?
ਭਾਰਤ ਸਰਕਾਰ ਨੇ ਸਿਰਫ ਟਾਈਮ
नोटिस अभी तक नोटिस इशू नहीं किया। उन्होंने यूनियन ऑफ इंडिया के लॉयर से यही पूछा है कि आप कम से कम बता दीजिए कि पार्लियामेंट कमेटी है जिन्होंने ये फैसले लेने हैं वो कॉन्स्टिट्यूट की गई है कि नहीं की गई, तो वो ही बताएंगे अभी चार दिन बाद।
ਸਰ, ਲਾਸਟ ਸਵਾਲ, ਸਿਗਨੇਚਰ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਕਿ ਅੰਮ੍ਰਿਤ
ਇਹ ਪਟੀਸ਼ਨ ਸਿਗਨੇਚਰ ਉਹਨਾਂ
वो तो वो
ਅੰਮ੍ਰਿਤਪਾਲ ਦੇ
ਦੇ ਨਹੀਂ ਹੈ।
तो ऐसा ऐसा कोई है नहीं, मुझे लगता नहीं है, क्योंकि सिग्नेचर क्योंकि रनिंग हैंड में है तो उसे पता नहीं है कि वो हरजोत के ही है।
ਸਿਗਨੇਚਰ ਨਹੀਂ ਹੈਗੇ।
हरजोत मेरे साथ खड़ा था, उसका वकालतनामा। यूनियन ऑफ इंडिया के वकील साहब को बेंच ने कहा है कि आप पता कीजिए कि जो कमेटी ये फैसला लेती है कि साठ दिन के बाद अगर कोई आप पार्लियामेंट अटेंड ना करे तो आपकी सीट वेकेंट डिक्लेयर की जा सकती है, तो वो कमेटी कॉन्स्टिट्यूट हुई है या नहीं हुई है। अगर कमेटी है तो उन्होंने क्या फैसला लिया है, अगर फैसला नहीं लिया तो कब लेंगे।